ਦੇ ਦੇ ਯਾਰ ਪਤੰਦਰਾ, ਉਹਦਾ ਮਾਣ ਰੱਖ ਲਾ।
ਤੂੰ ਕਿੰਨੇ ਕਹਿੰਦਾ
ਮੈਂ ਅਸਰ ਦਾ ਕਹਤਾ
ਹੈ?
10,000 ਤੱਕ ਆਖੀ ਜਾਂਦਾ ਬਾਈਆਂ ਨੇ ਯਾਰ, ਪੰਜ ਲਾਏ, ਮੈਂ ਆਪਣੀ ਕਹਿ ਤਾਂ 7.5 ਕਰਤਾ, ਦੱਸ ਦੇ। ਹੁਣ ਪੁੱਛਿਆ ਵੀ ਨਹੀਂ ਮੈਂ ਤਾਂ।
ਤੇ ਲੈ ਲਾ, ਕਿੰਨਾ ਕੁ ਫਰਕ ਆ?
15 ਕਿਲੋ ਬੱਕਰਾ ਹੋਊਗਾ।
ਮੁੱਲ ਤਾਂ ਮੀਟ ਦਾ ਤਾਂ ਪਤਾ ਹੀ ਹੈ, ਮੀਟ ਦੇ ਹਿਸਾਬ ਨਾਲ ਤਾਂ ਨਹੀਂ ਵੱਧ ਹੀ
500 ਦੇ ਹਿਸਾਬ ਨਾਲ 7,500 ਰੁਪਏ ਬੰਦਾ, 15 ਕਿਲੋ ਬੱਕਰਾ ਦੇ ਜਾਂ ਦੇ ਦੇ।
ਹੋਰ ਬਾਤ ਦਾ
ਕਿੰਨਾ ਕੁ? ਹੋਰ ਬੋਲ ਵੀ ਕੁਛ।
10 ਦਾ, 10 ਦਾ।
10 ਦਾ।
ਉਹ 10 ਦਾ ਅੱਜ ਨਾ ਵਿਕੇ, ਨਾ ਵਿਕੇ ਕੱਲ।
ਮਾੜਾ ਮੋਟਾ ਦੱਸ ਦੇ ਵੀ ਹੈਗਾ ਤਾਂ ਫਰਕ ਕਢਾ ਦੇਣੇ ਹੁਣ ਤਾਂ।
ਆ ਤੇ ਫੇਰ ਰਹਿਣ।
ਕੱਢ ਯਾਰ ਕਸਰ ਮਾੜੀ ਮੋਟੀ ਕੱਢ ਲਓ ਬੋਗੇ।
ਕਿੱਦੀ ਗਾਹਕ ਲੱਗਦਾ ਉਹ ਲੱਗ ਜੇ ਨਾ।
ਸਹੀ ਗੱਲ ਆ।
ਉਹ ਬੋਗੇ।
ਬਾਕੀ ਗੱਲ।
ਜਦੋਂ ਲੱਗਦਾ ਗਾਹਕ ਕੋਈ ਮਾੜਾ ਮੋਟਾ ਜਿਹਾ ਕਸਰ ਕੱਢ ਦੀ, ਦੱਸ ਦੇ।
ਉਹੀ ਆ।
ਤੂੰ ਉਨੀ ਕੀ
7.5 ਕਹਿਤਾ ਯਾਰ।
7.5 ਲਾ ਦੇ।
ਲਾਸਟ ਹੀ ਬੋਲ ਦੇ।
ਹੋਰ ਕੱਢ ਲਓ ਕਸਰ।
ਕਹਿ ਦੇ, ਦੱਸ ਦੇ।
1.60 ਹੀ ਲਾ ਦੇ ਯਾਰ।
ਉਹ ਤਾਂ ਸੁਣੀ ਜਾਂਦਾ
ਯਾਰ।
ਲਾ ਦੇ।
ਮੈਂ ਆਖਿਆ ਤੇ ਪੰਜ ਦਾ ਲੈਣਾ, ਤੈਨੂੰ ਇੰਨੇ ਲਾ ਦੇ ਯਾਰ।
ਉਹ ਦੇ ਦੇ ਭਰਾਵਾ।
ਜੋ ਵਧਾਉਂਦਾ ਫਿਰ ਲਾਪਾ ਹੋ ਜਾਂਦਾ ਭਰਾਈ।
ਹਾਂਜੀ, ਇਹ ਹੁੰਦਾ ਫਿਰ।
ਇੱਕ ਤਾਂ ਬਾਅਦ ਨਹੀਂ ਹੋਰ ਵਧੂਗਾ।
ਨਾ ਹੁਣ
ਕੰਮ ਵਾਲੀ ਤਾਂ ਪਹਿਲੀ ਵਾਰ ਰਹਿਣਾ ਨਾ ਹੋ।
ਆਪਾਂ ਇੱਕੋ ਲਾ ਦੇ ਪੈਸੇ ਬਸ।
15 ਕਿਲੋ ਬੱਕਰਾ ਤੇ 7.5, 500 ਦੇ ਹਿਸਾਬ ਨਾਲ 7,500 ਬਣਦਾ, 15 ਕਿਲੋ ਬੱਕਰਾ 7.5 ਦੱਸ ਦੇ।
ਪਤਾ ਮੈਨੂੰ। ਨਹੀਂ ਲੱਗੀ ਜਾਂਦਾ। ਅਗਲੇ ਹੁਣ 500 ਨੂੰ ਤਾਂ ਲੈਂਦਾ ਵੀ ਹੈਗਾ ਵੀ ਵਾਹ ਮੀਟ ਹੋਊਗਾ ਗਾਹ ਅਗਲੇ ਦੇ ਵਿੱਚ ਚਾਰ ਨੂੰ ਲਈ ਜਾਂਦੇ।
10 ਮੰਗਿਆ ਜੀ ਬਾਈ ਨੇ।
ਦੇ ਦਾ।
ਹਾਂ ਤਾਂ ਯਾਰ 7.5 ਕਹਿਤਾ ਯਾਰ, ਹੁਣ ਦੱਸ।
ਹੋਰ ਜਗੇ 100 ਦੋ।
ਕੋਈ ਨਮੇੜ 8 8 ਚ ਨਮੇੜ ਯਾਰ।
ਕਿੰਨੇ ਦਾ ਨਾ ਇੱਕ ਵਾਰੀ ਕਹਿ ਦੇ।
ਛੰਡ ਤੇ ਕਹਿ ਦੇ ਯਾਰ ਇੰਨੇ।
ਪੂਰੇ 9 ਦਾ ਫੰਨਾ ਫੜ।
ਜਾਂ ਪੂਰੇ 8000।
ਹੋ ਗਿਆ ਯਾਰ, ਓਏ ਹੋ ਗਿਆ।
ਹੋ ਗਿਆ ਬਸ।
ਬਸ ਸਹੀ ਹੈ, ਸਹੀ
ਉਹ ਛੱਡ ਦੇ।
ਓਏ ਛੱਡ ਦੇ।
ਦੇ ਦੇ ਤਾਂ ਉਹ ਛੱਡ ਦੇ।
ਉਹ ਦੇ ਦੇ ਯਾਰ, 150 ਦਾ ਕੀ ਹੈ ਤੂੰ?
ਫੜ ਲੈ।
ਉਹ ਬਾਲਾ।
ਉਹ ਪਰਾਂ ਛੱਡ ਦੇ ਯਾਰ, ਇੰਨੇ ਬੰਦਾ।
ਲਿਖਾਈ ਨੇ 100 ਨਾਲ ਕੀ ਹੋਈ?
ਉਹ ਨਹੀਂ ਯਾਰ।
ਉਹ ਚੱਲ ਆਪੋ ਆਪਣੀ ਲਿਖਾਈ ਆ
ਮਹਿੰਗਾ ਸਸਤਾ ਹੁਣ।
100 ਵਿੱਚ ਗਿਣ ਪੈ ਦੇ ਬਾਈ ਯਾਰ।
ਪੈਸੇ ਦੀ ਕੋਈ 100 ਨਾਲ ਨਹੀਂ।
ਲਓ ਜੀ ਦੋਸਤੋ, ਆਹ ਬੱਕਰੇ ਦਾ ਸੌਦਾ ਬਹੁਤ ਵਧੀਆ ਸਿਰੇ ਚੜ੍ਹਿਆ ਪੂਰਾ ਬੱਕਰਾ ਮੰਡੀ ਦੇ।
ਆ ਇੰਨਾ
ਤੇ ਪੂਰੇ 8000।
ਹੁੰਦਾ 7,500 ਤੋਂ ਵੱਧ ਇਹ ਲੈਂਦੇ ਸੀ ਅਸੀਂ, 15 ਕਿਲੋ ਬੱਕਰਾ ਤੇ 500 ਹਿਸਾਬ ਨਾਲ ਖਰੀਦ ਕਰਦੇ ਸੀ।
ਪੰਜ ਨੂੰ ਤਾਂ ਲੈਂਦੀ ਨਹੀਂ ਦੁਕਾਨ ਵਾਲੀ ਹੁਣ, ਅਗਲੇ ਚਾਰ ਨੂੰ ਅਗਲੇ ਕਹਿੰਦੇ
450 ਖਰੀਦ ਕਰਦੇ ਆ ਹੁਣ।
ਪਿੰਡਾਂ 'ਚ ਕਿਹੜੇ ਮਿਲਦੇ ਆ, ਮਿਲਦੇ ਮੱਲੋ ਮੱਲੀ ਦੇਈ ਜਾਂਦੇ ਪਿੰਡਾਂ 'ਚ।
ਹੋਰ।
ਪੁੱਛ ਕੇ ਵੇਖ ਸਾਡੇ ਉਹ ਬੰਦੇ ਹੁਣੇ ਗੱਡੀ ਲੈ ਗਏ, 12,000 ਤੋਂ ਘੱਟ ਨਹੀਂ ਦੇਣਾ ਇਹ।
ਰਹਿਣ ਦੇ ਅੱਗੇ ਤਾਂ।
ਹਾਂ, ਰਹਿਣ ਕਿਉਂ ਦੇ? ਵਿਖਾ ਦੇਣ ਬੱਕਰਾ।
ਉਹ ਗੱਲ ਚੱਲਦੀ ਨਹੀਂ ਬੋਲੀ ਜਾਂਦਾ ਕਿਸੇ।
ਤੇ ਫੇਰ? ਉਹ ਨਹੀਂ ਬੋਲੀ ਦਾ ਨਹੀਂ ਯਾਰ।
ਰੌਲਾ ਪਾਉਣਾ ਨਾ।
ਚੱਲ ਕੋਈ ਨਹੀਂ, ਚੱਲਿਆ ਵਧੀਆ ਸੌਦਾ, ਮਾੜਾ ਨਹੀਂ ਇਹਨਾਂ ਦਾ, ਚੱਲ ਹੈ ਕਿ ਨਹੀਂ?
ਗੱਲ ਇਹ ਬੜੀ ਆਸ ਲੋਕਾਂ ਨੇ ਅਗਲਾ ਅੱਗਾ।
ਚੱਲ ਬੰਦ ਹੋਰ।
ਆ ਗਏ ਬਈ ਪੈਸੇ। ਠੀਕ ਆ ਬਾਈ ਜੀ। ਲਓ ਜੀ ਦੋਸਤੋ, ਬਹੁਤ ਵਧੀਆ ਸੌਦਾ ਸਿਰੇ ਚੜਿਆ ਤੇ ਪੂਰੇ 8000 ਦਾ ਸੌਦਾ ਹੋਇਆ ਦੋਸਤੋ। ਤੇ ਬਹੁਤ ਹੀ ਰੌਣਕ ਮੇਲਾ ਦੋਸਤੋ ਪਿੰਡ ਸੋਲਾ ਬੱਕਰਾ ਮੰਡੀ ਦੇ। ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ। ਤੇ ਚੱਲਦੀ ਚੱਲਦੀ ਵੀਡੀਓ ਕਰ ਦਿਓ ਸ਼ੇਅਰ ਤੇ ਲਾਈਕ ਦੋਸਤੋ।
ਚੱਲ ਚੱਲ ਗਏ। ਆਇਆ। ਅਸੀਂ।